ਜੀ ਨਾ ਵੀਰ ਮੇਰਾ ਨਾਮ ਬਲਜੀਤ ਕੌਰ ਅਸੀਂ ਮਾਲਾ ਦੇ ਰਹਿਣ ਵਾਲੇ ਅੱਪਾ ਜੀ ਸਾਡੇ ਘਰ ਚ ਚੋਰੀ ਹੋ ਗਈ ਅਸੀਂ ਮੈਂ ਗਈ ਸੀ ਮੁੰਡੇ ਦੀ ਦਵਾਈ ਲੈਣ ਰਹੀ ਤੇ ਮੈਂ ਪੇਕੇ ਰਹਾ ਤੇ ਇਸ ਵੇਲੇ ਰਾਤੀ ਚੋਰਾਂ ਨੇ ਕੁਝ ਛੱਡਿਆ ਨਹੀਂ ਸਾਡਾ ਸਾਰਾ ਕੁਝ ਹੀ ਲੈ ਗਏ ਜੋ ਸਾਡੀ ਛੱਲੀ ਪੂਰੀ ਸਾਰਾ ਕੁਝ ਹੀ ਚਲ ਗਿਆ ਸਾਡਾ ਕਿੰਨੀ ਕੀ ਰਕਮ ਸੀ ਤੇ ਪਾਜੀ ਸਾਡੇ 3 ਲੱਖ ਰੁਪਏ ਦੇ ਲਾਗੇ ਰਕਮ ਸੀ ਅਸੀਂ ਦੋ ਕਮੇਟੀਆਂ ਚੁੱਕੀਆਂ ਸੀਗੀਆਂ ਤੇ ਸਾਡਾ ਗਹਿਣਾ ਸੀ ਸਾਰਾ ਉਹ ਵੀ ਲੈ ਗਏ ਪਾਜੀ ਸਾਡਾ ਕੋਈ ਸੈਟ ਸੀਗਾ ਤੇ ਦੋ ਮੁੰਦਰੀਆਂ ਸੀਗੀਆਂ ਪਾਜੀ ਦੋ ਚੂੜੀਆਂ ਬਣਾ ਕੇ ਦਿੱਤੀਆਂ ਸੀ ਇਹਨਾਂ ਨੇ ਤੇ ਤਿੰਨ ਮੁੰਦਰੀਆਂ ਸੀ ਸਾਡੀਆਂ ਤੇ ਲੈ ਗਏ ਦੋ ਚੈਨਾ ਸੀਗੀਆਂ ਬੱਚਿਆਂ ਦੀਆਂ ਹਾਂਜੀ ਪਾਜੀ ਸਾਡੇ ਇਸ ਤਰ੍ਹਾਂ ਪਤਾ ਲੱਗਾ ਕਿ ਮੈਂ ਗੱਦੇ ਗੱਦੇ ਵਿੱਚ ਨੇ ਸੀਗੇ ਮੇਰੇ ਬੈੱਡ ਦੇ ਵੱਡੇ ਸੀਗੇ ਤੇ ਮੈਂ ਗੱਦੇ ਵਿੱਚ ਨੇ ਸੀ ਤੇ ਮੈਂ ਆਪਣੇ ਬ੍ਰਦਰ ਨੂੰ ਕਿਹਾ ਸੀ ਕਿ ਮੇਰੇ ਗੱਦੇ ਵਿੱਚ ਵਕਾ ਦੇ ਉਹਦਾ ਦੋਸਤ ਸੀਗਾ ਕਹਿੰਦਾ ਮਮਤਾ ਜੀ ਜੀ ਮੇਰਾ ਦੋਸਤ ਹੈਗਾ ਉਹਨਾਂ ਨੇ ਲੈਣੇ ਮੈਂ ਚੁਕਾ ਦੇ ਉਹਨੇ ਮੇਰੇ ਕੋ ਚਾਬੀ ਲੈ ਕੇ ਆਇਆ ਮੈਂ ਪੇਕੇ ਦੀਦੇ ਮੇ ਕੋ ਚਾਬੀ ਲੈ ਕੇ ਆਇਆ ਉਹ ਸਾਡੇ ਲਾਗੇ ਹੀ ਕੰਮ ਕਰਦਾ ਉਹਦੀ ਦੁਕਾਨ ਆ ਕੱਪੜੇ ਦੀ ਤੇ ਉਹ ਲੈ ਕੇ ਆਇਆ ਚਾਬੀ ਤੇ ਉਹਨੇ ਚੁਕਵਾਉਣੇ ਸੀ ਤੇ ਜਦੋਂ ਆਇਆ ਵਾ ਘਰ ਚੁਕਾਉਣ ਵਾਸਤੇ ਗੱਦੇ ਤੇ ਉਹਨੇ ਵੇਖਿਆ ਸਾਰਾ ਉਥਲ ਪੁਥਲ ਹੋਇਆ ਪਿਆ ਸੀ ਤੇ ਉਹਨੇ ਮੈਨੂੰ ਫੋਨ ਕਰਕੇ ਦੱਸਿਆ ਮੇਰੇ ਘਰ ਵਾਲੇ ਨੇ ਪਹਿਲਾਂ ਫੋਨ ਕੀਤਾ ਕਿ ਜੀਜਾ ਜੀ ਤੁਹਾਡੇ ਘਰ ਚ ਬਹੁਤ ਘਰ ਖਰਾਬ ਹੋਇਆ ਪਿਆ ਫਿਰ ਉਹਨੇ ਮੈਨੂੰ ਕੀਤਾ ਫਿਰ ਇਹ ਵੀ ਆ ਗਏ ਫਿਰ ਮੈਂ ਵੀ ਆਈ ਮੈਂ ਆਪਣੀ ਮੰਮੀ ਨਾਲ ਆਈ ਆ ਤੇ ਫਟਾਫਟ ਹਿਸਾਬਾ ਮਾਟੋ ਕਰਕੇ ਸ਼ੀਦਾ ਲਾਗੋ ਫਟਾਫਟ ਆਈਆਂ ਵਾ ਤੇ ਆਣ ਕੇ ਵੇਖਿਆ ਤੇ ਸਾਰਾ ਘਰ ਦੇ ਵਿੱਚ ਕੁਝ ਵੀ ਨਹੀਂ ਸਾਡਾ ਰਿਹਾ ਜੋ ਪੈਸੇ ਹੀ ਸਾਰਾ ਗਹਿਣਾ ਗੋਨਾ ਸਭ ਕੁਝ ਲੈ ਗਏ। ਹਾਂਜੀ ਪੁਲਿਸ ਤੇ ਆਈ ਸੀ ਹਾਂਜੀ। ਅਸੀਂ ਭਾਜੀ ਇਹੀ ਮੰਗ ਕਰਦੇ ਕਿ ਜੋ ਸਾਡਾ ਗਿਆ ਸਾਨੂੰ ਉਹ ਹੀ ਮਿਲ ਜੇ ਹੋਰ ਕੁਝ ਨਹੀਂ ਚਾਹੀਦਾ। ਕੋਈ ਸ਼ੱਕ ਹੋ ਇੱਕ ਵੀ। ਭਾਜੀ ਸ਼ੱਕ ਤੇ ਚਲੋ ਕਿਸੇ ਤੇ ਨਹੀਂ ਹੈਗਾ ਇੰਨਾ ਖਾਸ ਚਲੋ ਆਪਾਂ ਵੀ ਇੱਥੇ ਸਾਲ ਹੋਇਆ ਸਾਨੂੰ ਇਸ ਮਕਾਨ 'ਚ ਰਹਿਣੇ ਆ ਅਸੀਂ ਨਾ ਕਦੀ ਕਿਸੇ ਤੇ ਬਾਹਰ ਗਏ ਨਾ ਘਟ ਹੀ ਅਸੀਂ ਆਪਣੇ ਅੰਦਰ ਹੀ ਰਹੀਦਾ ਵਾ। ਹਾਂਜੀ ਨਾਮ ਗੁਜੀਤ ਸਿੰਘ ਲਗਾਇਆ ਮੈਂ ਵੀਪੀਐਮਰ ਆਮਤੀ ਥਰੂ ਡੀਐਸ ਇਨਕਲੇਵ ਸਰ ਐਕਚੁਅਲੀ ਮੈਂ ਮੇਰਾ ਬੇਟਾ ਨਹੀਂ ਠੀਕ ਆ ਗਸੀ ਮੈਂ ਕੱਲ ਦਵਾਈ ਲੈਣ ਗਿਆ ਸੀ ਤੇ ਅਸੀਂ ਮੇਰੇ ਮੈਸੇਜ ਕਹਿੰਦੇ ਚਲੋ ਡਾਕਟਰ ਨੇ ਕਿਹਾ ਸੀ ਕਿ ਇਹਨੂੰ 1 ਡੇ ਮਤਲਬ ਸਟੀਮ ਦੇਣੀ ਪਊਗੀ ਤੇ ਤੁਸੀਂ ਇੱਕ ਦਿਨ ਇੱਥੇ ਲਾਗੇ ਛਾਕੇ ਕਿਤੇ ਰਹਿ ਪੋ ਤੇ ਮੈਂ ਆਪਣੇ ਸਹੁਰੇ ਰਹਿ ਪਿਆ ਤੇ ਅੱਜ ਮੈਂ ਵਾਪਸ ਆਇਆ ਮੈਂ ਆਪਣੇ ਬ੍ਰਦਰ ਨੂੰ ਭੇਜਿਆ ਸੀ ਤੇ ਇੱਥੇ ਮੇਰੇ ਗੱਦੇ ਪਏ ਹੋਏ ਸੀ ਤੇ ਮੈਂ ਨੂੰ ਕਹਿਆ ਸੀ ਮੈਂ ਗੱਦੀ ਸੇਲ ਕਰਨੇ ਆ ਤੇ ਤੂੰ ਅੱਦਾ ਕਰ ਤੂੰ ਦੇਖ ਲੈ ਵੀ ਜਾ ਕੇ ਇੱਕ ਵਾਰੀ ਤੇ ਉਹ ਅਜੇ ਉਹਨੇ ਬੂਹਾ ਦਰਵਾਜ਼ਾ ਖੋਲਿਆ ਹੀ ਤੇ ਦੇਖਿਆ ਵੀ ਆਹ ਦਰਵਾਜ਼ਾ ਟੁੱਟਾ ਹੋਇਆ ਸੀ ਸਾਰਾ ਤੇ ਪਿੱਛੇ ਸਾਰਾ ਸਮਾਨ ਖਿਲਰਿਆ ਆਇਆ ਸੀ ਤੇ ਉਹਨੇ ਮੈਨੂੰ ਕਾਲ ਕੀਤਾ ਜੀਦਾ ਜੀ ਆਹ ਤੇ ਬਹੁਤ ਘਸੂੜੀ ਪੈ ਗਈ ਆਣ ਕੇ ਵੇਖੋ ਇੱਥੇ ਕੀ ਬਣਿਆ ਲੱਗਦਾ ਤੁਹਾਡੇ ਘਰੇ ਚੋਰੀ ਹੋ ਗਈ ਤੇ ਮੈਨੂੰ ਉਹਨੇ ਪਹਿਲਾਂ ਵੀਡੀਓ ਕਾਲ ਕਰਕੇ ਇੱਥੇ ਖਲੋ ਕੇ ਵੀਡੀਓ ਕਾਲ ਕਰਕੇ ਵਿਖਾਈ ਕੰਨਾ ਮੈਂ ਐਂਟਰ ਨਹੀਂ ਕੰਨਾ ਪਹਿਲਾਂ ਤੁਸੀਂ ਆਓ ਮੈਨੂੰ ਮੈਂ ਆਇਆ ਮੈਂ ਆਣ ਕੇ ਦੇਖਿਆ ਤੇ ਮੈਂ ਵੀਡੀਓ ਬਣਾਈ ਤੇ ਮੈਂ ਆਣ ਕੇ ਦੇਖਿਆ ਕਿ ਕੀ ਹਾਲਤ ਹੈ ਫਿਰ ਮੈਂ ਫਿਰ ਨਾਲ ਹੀ ਪੁਲਿਸ ਨੂੰ 112 ਤੇ ਕਾਲ ਕੀਤੀ ਤੇ ਮੈਂ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ तकरीबन 45 ਮਿੰਟ 1 ਹਾਅਰ ਤੱਕ ਉਹ ਆਏ 1 ਘੰਟੇ ਤੱਕ ਉਹ ਆਏ ਤੇ ਉਹਨਾਂ ਨੇ ਮਤਲਬ ਐਫ ਆਈ ਵੀਗੈਰਾ ਲਿਖੀ ਹੈ ਕਿੰਨਾ ਕ ਸਾਮਾਨ ਜਿਹੜਾ ਘਰ ਦੇ ਵਿੱਚ ਕੈਸ਼ ਕਿੰਨਾ ਹੈ ਬੋਟੇ ਦੇ ਵਿੱਚ ਕੈਸ਼ ਵੈਸੇ ਤੇ ਮੇਰੇ ਖੁਦ ਦੀ ਮਿਹਨਤ ਦੇ ਕੀਤੇ ਕਮਾਈ ਹੋਏ ਪੈਸੇ ਮੈਂ ਕਮੇਟੀਆਂ ਕਮੇਟੀਆਂ ਪਾਈਆਂ ਸੀ ਤੇ ਮੇਰਾ ਮਤਲਬ ਸਮਥਿੰਗ 1.5 ਤੋਂ 2 ਲੱਖ ਰੁਪਏ ਮੇਰਾ ਆਪਣਾ ਹੈਗਾ ਸੀ ਤੇ ਮਿਸਿਸ ਨੇ ਆਪਣੇ ਪੈਸੇ ਜਮ੍ਹਾਂ ਕੀਤੇ ਸੀ ਜੋ ਥੋੜੀ ਥੋੜੀ ਕਰਕੇ ਜਮ੍ਹਾਂ ਕੀਤੇ ਸੀ ਕਾਫੀ ਟਾਈਮ ਤੋਂ ਉਹਦੇ ਵੀ 60-70 ਹਜ਼ਾਰ ਰੁਪਏ ਪੈਸੇ ਨਾਲ ਇੱਕ ਮੇਰੀ ਸੈਲਰੀ ਗਈ ਸੀ ਵੱਖਰੀ ਰੱਖੀ ਜਿਹੜਾ ਸੀ ਘਰ ਦਾ ਗੁਜ਼ਾਰਾ ਕਰਦੇ ਹਾਂ ਜਿੱਦਾਂ ਵਿੱਚੋਂ ਪੈਸੇ ਕੱਢ ਕੇ ਵਰਤਦੇ ਹਾਂ ਉਹ ਵੀ ਨਾਲ ਲੱਗੇ ਸੀ ਨਾਲ ਸੋਨਾ ਸੀ ਇੱਕ ਸੈੱਟ ਸੀ ਮੇਰੀ ਮਿਸੇਜ ਦਾ ਔਰ ਨਾਲ ਦੋ ਮੰਦਰੀਆਂ ਸੀ ਦੋ ਮੰਦਰ ਤਿੰਨ ਮੰਦਰੀਆਂ ਸੀ ਦੋ ਚੈਨਾ ਸੀ ਤੇ ਇੱਕ ਸੋਨੇ ਦਾ ਸੈੱਟ ਤੇ ਦੋ ਚੂੜੀਆਂ ਹੈਗੀਆਂ ਸੀ ਉਹ ਕਿਹਦੀ ਤਰੀ ਦੇ ਉੱਪਰ ਵਾਕਿਆ ਸੀ ਇਕੱਲਾ ਹੈ ਸੀ ਦਾ ਸੀਸੀਟੀਵੀ ਸਰ ਜੋ ਸੀਸੀਟੀਵੀ ਦੇ ਵਿੱਚ ਦਿਖਾਇਆ ਗਿਆ ਵਾ ਜਿਸ ਤਰ੍ਹਾਂ ਭਾਜੀ ਉਹਨਾਂ ਦੇ ਸਾਹਮਣੇ ਉਹਨਾਂ ਦੇ ਸੀਸੀਟੀਵੀ ਸਰ ਉੱਤਰ ਦਾ ਬੰਦਾ ਦੇਖਿਆ ਕਿ ਉਹ ਸਿੰਗਲ ਪਰਸਨ ਹੈਗਾ ਸੀ ਜਿਹੜਾ ਉੱਤਰ ਦਾ ਹੀ ਮਤਲਬ ਇੱਥੇ ਦਰਵਾਜ਼ੇ ਥਾਣੇ ਉੱਤਰ ਕੇ ਤੇ ਚਲਾ ਗਿਆ ਹੈਗਾ ਤੇ ਘਰ ਦੇ ਕਿਸ ਤਰ੍ਹਾਂ ਫਲਾ ਰਿਆ ਘਰ ਦੇ ਤਾਂ ਬਹੁਤ ਜ਼ਿਆਦਾ ਬੁਰੀ ਹਾਲਤ ਸੀ ਤੁਸੀਂ ਅਜੇ ਵੀ ਦੇਖ ਹੀ ਰਹੇ ਹੋ ਤੁਸੀਂ ਅਜੇ ਵੀ ਦੇਖ ਹੀ ਰਹੇ ਹੋ ਕਿ ਤਕਰੀਬਨ ਕੀ ਹਾਲਤ ਹੈ ਸਾਰੀ ਬਹੁਤ ਜ਼ਿਆਦਾ ਬੁਰੀ ਹਾਲਤ ਹੈਗੀ ਹੈ। ਮੈਂ ਤਸੱਲੀ ਕਰਕੇ ਕਿ ਤਸੱਲੀ ਆਰਾਮ ਨਾਲ ਉਹ ਬੜੇ ਤਸੱਲੀ ਨਾਲ ਜਿੱਦਾਂ ਉਹਨੂੰ ਕਿਸੇ ਦਾ ਖੌਫ ਨਹੀਂ ਹੁੰਦਾ ਕੋਈ ਡਰ ਨਹੀਂ ਹੁੰਦਾ ਉਸ ਤਰੀਕੇ ਨਾਲ ਆਰਾਮ ਨਾਲ ਚੋਰੀ ਜਿੱਦਾਂ ਕਿ ਆਪਣੇ ਘਰ ਵਾਂਗੂ ਜਿੱਦਾਂ ਚੋਰੀ ਕਰਕੇ ਜਾਂਦਾ ਉਹ ਇਸ ਤਰ੍ਹਾਂ ਕਰਕੇ ਗਿਆ ਹੈ। ਮੈਂ ਬਹੁਤ ਵੈਸੇ ਇਨਸਾਫ ਦੀ ਮੰਗ ਕਰਦਾ ਕਿ ਮੇਰਾ ਸਿਰਫ ਮਿਹਨਤ ਦੇ ਪੈਸੇ ਤੇ ਜੋ ਮੇਰਾ ਮਿਹਨਤ ਦਾ ਸਮਾਨ ਆ ਬਸ ਉਹ ਹੀ ਮੈਨੂੰ ਮਿਲ ਜੇ। ਹਾਂਜੀ ਸਰ ਕੀ ਮਾਮਲਾ ਜੀ ਕਰੀ ਜਗਾ ਇਹ ਦਰਸ਼ਨ ਸਿੰਘ ਐਵੈਨਿਊ ਮੇ ਇੱਥੇ ਗੁਰਜੀਤ ਸਿੰਘ ਦਾ ਘਰ ਹੈ ਉਹਦੇ ਘਰ ਤੇ ਨਾ ਚੋਰੀ ਹੋਈ ਹੈ ਪਤਾ ਲੱਗਾ ਸਾਨੂੰ ਮੌਕੇ ਤੇ ਆਏ ਆ ਦੇਖਣੇ ਆ ਹਰ ਕਾਰਵਾਈ ਉਹਦੇ ਮੁਤਾਬਕ ਕਾਰਵਾਈ ਜੋ ਵੀ ਹੋਊਗੀ ਉਹ ਕਰਾਂਗੇ ਪਤਾ ਲੱਗਾ ਕਿ ਉਹਨਾਂ ਦਾ ਟਾਈਮ ਤੋਂ ਚਲੇ ਜਾਣਾ ਨਹੀਂ ਹਾਲੇ ਕੋਈ ਪਤਾ ਨਹੀਂ ਲੱਗਾ ਜਦੋਂ ਪਤਾ ਲੱਗੂਗਾ ਉਹਦੇ ਮੁਤਾਬਕ ਕਾਰਵਾਈ ਕਰਦਾਂਗੇ ਸੀਸੀਟੀਵੀ ਸਾਹਮਣੇ ਨਹੀਂ ਧੁੰਦ ਬਹੁਤ ਹੈ ਸੀਸੀਟੀਵੀ ਚ ਕੈਮਰੇ ਚ ਪਤਾ ਨਹੀਂ ਲੱਗ ਰਹੇ ਹੁਣ ਪਰਚਾ ਹੀ ਦਰਜ ਕਰਾਂਗੇ ਪਹਿਲਾਂ ਆਲਰੇਡੀ ਕਮਰੇ ਚੈੱਕ ਕਰਕੇ ਕਰਾਂਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ ਜਿਹੜੀ ਹੋਊਗੀ